ਹਾਂਜੀ ਪ੍ਰਵੀਨ ਜੀ, ਇਹ ਜਿਹੜਾ ਹਾਦਸਾ ਇਹਦੇ ਬਾਰੇ ਤੁਹਾਨੂੰ ਕਿਵੇਂ ਪਤਾ ਹੈ?
ਇਹ ਭਾਜੀ ਸਾਨੂੰ ਨਾ 5 ਮਿੰਟ ਪਹਿਲਾਂ ਜਿਹੜੀ ਕਾਲ ਆਈ ਹੈਗੀ ਕੰਟਰੋਲ ਰੂਮ ਤੇ, ਤੇ ਇਹ ਹਾਦਸਾ ਹੋਏ ਨੂੰ ਹੋ ਗਏ 15-20 ਮਿੰਟ, ਲੇਕਿਨ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਹਸਪੀਟਲ ਲੈ ਗਏ ਚੱਕ ਕੇ, ਆਪਣੀ ਗੱਡੀ 'ਚ ਲੈ ਗਏ।
ਕਿੰਨੇ ਜਾਣੇ ਸੀ ਜ਼ਖਮੀ ਜਿਹੜੇ?
ਦੋ ਜਣੇ ਦੱਸ ਰਹੇ ਭਾਜੀ ਜਿੱਦਾਂ ਇੱਕ ਜੈਂਟਸ ਇੱਕ ਲੇਡੀ ਹੈ।
ਲੇਡੀਜ਼ ਜੈਂਟਸ ਹੈ ਕਿ?
ਇਹ ਕਿਹੜੀ ਜਗ੍ਹਾ ਤੇ ਹਾਦਸਾ ਹੋਇਆ, ਜਗ੍ਹਾ ਕਿਹੜੀ?
ਇਹ ਭਾਜੀ ਇਹ ਸੈਂਟੀਨਲ ਫੈਕਟਰੀ ਦੇ ਮੂਹਰੇ ਹੋਇਆ ਹੈਗਾ, ropar.
ਕੋਈ ਇਹ ਜਿਹੜੀ ਗੱਡੀ ਬਾਰੇ ਕੁਛ ਤੁਹਾਨੂੰ ਪਤਾ ਲੱਗਾ ਪਹਿਲਾਂ?
ਗੱਡੀ ਇੱਕ ਬੰਦੇ ਪਹਿਲਾਂ ਹੀ ਰੋਡ ਦੇ ਪਹਿਲਾਂ ਹੀ ਖੜੀ ਸੀਗੀ ਮੂਹਰੇ ਤੇ ਇਹਦੇ ਵਿੱਚ ਆ ਕੇ ਵੱਜ ਗਈ ਉਹ।
ਠੀਕ ਹੈ।
ਹਾਂਜੀ।
ਤੇ ਕੌਣ ਸੀਗੇ ਬੰਦੇ, ਕਿਵੇਂ ਹਾਦਸਾ?
ਕਲੇਰ ਸਾਹਿਬ, ਬਹੁਤ ਦੁਖਦਾਈ ਘਟਨਾ, ਪਹਾੜ ਟੁੱਟਿਆ ਪਰਿਵਾਰ ਤੇ। ਜਵਾਨ ਸਾਡੀ ਧੀ ਗਈ ਹੈ ਜੀ, ਜਵਾਨ ਸਾਡਾ ਜਵਾਈ ਗਿਆ ਪਿੰਡ ਦਾ ਜੀ। ਤੇ ਇਹਦੇ ਬਾਰੇ ਮੈਂ ਪਰਸੋਂ ਦਾ ਪ੍ਰਸ਼ਾਸਨ ਦੇ ਮਗਰ ਪਿੱਟ ਰਿਹਾ ਵੀ ਜਿਹੜੀ ਗੈਰ ਕਾਨੂੰਨੀ ਪਾਰਕਿੰਗ ਫੈਕਟਰੀਆਂ ਦੇ ਅੱਗੇ ਹੋ ਰਹੀ ਹੈ, ਵੀ ਪ੍ਰਸ਼ਾਸਨ ਕੋਈ ਵੱਡੇ ਹਾਦਸੇ ਦੀ ਉਡੀਕ ਕਰਦਾ, ਉਹ ਅੱਜ ਹਾਦਸਾ ਪੂਰਾ ਹੋ ਗਿਆ। ਸੋ ਇਸ ਕਰਕੇ ਇਹ ਜਿਹੜੀ ਲਾਪਰਵਾਹੀ truck ਡਰਾਈਵਰ ਦੀ ਹੈ, ਇਹ ਉਹਦੇ 'ਚ ਪੇਪਰ ਮਿਲਦੇ, ਖਾਲੀ ਗੱਡੀ ਕਰਕੇ ਆਇਆ। ਖਾਲੀ ਕਰਨ ਤੇ ਬਾਅਦ ਇਹ ਮੇਨ ਰੋਡ ਦੇ ਉੱਤੇ ਗੱਡੀ ਖੜੀ ਕਰਕੇ ਉੱਥੇ ਚਾਹ ਵਾਲਾ ਤੋਂ ਚਾਹ ਪੀਤੀ ਹੈ ਤੇ ਮੁੜ ਕੇ ਇਨਸਾਨੀਅਤ ਤੌਰ ਤੇ ਵੱਜ ਗਏ, ਐਕਸੀਡੈਂਟ ਹੋ ਗਿਆ। ਉਹ ਡਰਾਈਵਰ ਆਪਣੀ ਗੱਡੀ 'ਚੋਂ ਪੇਪਰ ਕੱਢ ਕੇ ਭੱਜਿਆ। ਇਹ 32 ਦੇ 35 ਮਿੰਟ ਉੱਥੇ ਮੁੰਡਾ ਤੜਫਦਾ ਰਿਹਾ। ਲੜਕੀ ਦੀ ਤਾਂ ਡੈਥ ਹੋ ਗਈ ਸੀ, ਮੁੰਡਾ ਤੇ 32 ਦੇ 35 ਮਿੰਟ ਪਿਆ ਰਿਹਾ। ਇਨਸਾਨੀਅਤ ਤੌਰ ਤੇ ਜੇ ਚੱਕਦਾ ਉਹ, ਸ਼ਾਇਦ ਪ੍ਰਮਾਤਮਾ ਕਿਰਪਾ ਨੂੰ ਆਕਸੀਜਨ ਸਮੇਂ ਸਿਰ ਮਿਲ ਜਾਂਦੀ, ਟ੍ਰੀਟਮੈਂਟ ਮਿਲ ਜਾਂਦਾ, ਫਸਟ ਏਡ ਮਿਲ ਜਾਂਦੀ, ਤਾਂ ਸ਼ਾਇਦ ਅੱਜ ਸਾਡਾ ਮੁੰਡਾ ਸਾਡੇ ਕੋਲ ਜੀਂਦਾ ਹੁੰਦਾ।
ਫਿਰ ਉਹ ਕਿਹਨੇ ਚੱਕਿਆ ਜੀ ਉਹਨੂੰ, ਉਹ ਜਿਹੜੇ?
ਉਹਨੂੰ ਇਹ ਪਰਿਵਾਰ ਵਾਲੇ ਉਹਦੇ ਜਿਹੜੇ ਇੱਥੇ ਸਹੁਰਿਆਂ ਦੇ ਆ ਸਾਡੇ, ਮੱਖਣ ਹੋਣੀ ਆ, ਰਿੰਕੂ ਨਹੀਂ, ਇਹ ਲੈ ਕੇ ਉਹਨੂੰ ਹਸਪੀਟਲ ਲੈ ਕੇ ਗਏ ਤੇ ਫਿਰ ਵੀ ਰਸਤੇ 'ਚ ਜਿੰਦਾ ਉੱਥੇ ਹਸਪੀਟਲ ਜਾ ਕੇ ਪੌਣੇ ਘੰਟੇ ਬਾਅਦ ਉਹਦੀ ਡੈਥ ਹੋਈ ਹੈ। ਇਸ ਕਰਕੇ ਇਹ ਗੱਡੀ ਵਾਲਿਆਂ ਤੇ ਤਾਂ ਪਰਚਾ ਬਣਦਾ ਹੀ ਬਣਦਾ ਹੈ। ਜਦ ਤੱਕ ਡਰਾਈਵਰ ਨੂੰ ਗ੍ਰਿਫਤਾਰ ਨਹੀਂ ਕਰਦੇ ਸਟਰੋਂਗਲੀ, ਜਿਹੜਾ ਆ ਆਈਵੀਐਨ ਵੀਐਨਐਸ ਦਾ ਨਵਾਂ ਕਾਨੂੰਨ ਬਣਿਆ ਉਹਦੇ ਆਧਾਰ ਤੇ ਪਰਚਾ ਨਹੀਂ ਦਰਜ ਕਰਦੇ, ਇਹ ਡਰਾਈਵਰ ਗੱਡੀ ਵਾਲੇ ਦਾ ਪਰਚਾ ਹੋਣਾ ਹੀ ਹੋਣਾ। ਅਸੀਂ ਮੰਗ ਕਰਦੇ ਜਿਹੜੇ ਗੈਰ ਕਾਨੂੰਨੀ ਫੈਕਟਰੀਆਂ ਤੇ ਪਾਰਕਿੰਗ ਕਰਾਂਦੇ, ਇਹਨਾਂ ਦੇ ਉੱਤੇ ਵੀ ਨਾਲ ਪਰਚਾ ਦਰਜ ਹੋਣਾ ਚਾਹੀਦਾ, ਤਾਂ ਕਿ ਜਿਹੜੇ ਹੁਣ ਜੀ ਤਾਂ ਗਏ, ਉਹਨਾਂ ਦੇ ਪਿੱਛੇ ਬੱਚੇ ਆ, ਬੱਚਿਆਂ ਦਾ ਭਵਿੱਖ ਦਾ ਕੁਝ ਦੇਖਿਆ ਜਾਵੇ।
ਉਹ ਤੁਹਾਡੇ ਕੀ ਲੱਗਦੇ ਸੀਗੇ ਜੀ?
ਮੇਰੀ ਭੈਣ ਲੱਗਦੀ ਹੈ ਜੀ, ਮੇਰੇ ਚਾਚਾ ਜੀ ਦੀ ਬੇਟੀ ਹੈ।
ਤੇ ਉਹ ਹਾਦਸੇ 'ਚ ਕੌਣ ਕੌਣ ਸੀ motorcycle ਤੇ?
ਪ੍ਰਾਹੁਣਾ ਔਰ ਕੁੜੀ ਸੀਗੇ ਸਾਡੇ।
ਠੀਕ ਹੈ ਜੀ।
ਤੇ ਇੱਥੇ ਆਪਣਾ ਇੱਕ ਹੋਰ ਅੱਜ ਮੌਤ ਹੋਈ ਸੀਗੀ ਜਿਹਦਾ ਭੋਗ ਸੀਗਾ ਅੱਜ ਹੈਡੋਬੰਡ ਦੇ ਵਿੱਚ। ਉੱਥੋਂ ਵਾਪਸੀ ਆ ਰਹੇ ਸੀਗੇ, ਕਿਉਂਕਿ ਉੱਥੋਂ ਜਦ ਵਾਪਸੀ ਆਏ ਆ ਤਾਂ ਰੋਡ ਦੇ ਉੱਤੇ ਗੱਡੀ ਖੜੀ ਸੀਗੀ ਜਿਹੜੀ ਕਿ ਬਿਲਕੁਲ ਅਨ ਉੱਚ ਖੜੀ ਹੋਈ ਹੈ। ਜਿਵੇਂ ਪਹਿਲਾਂ ਵੀ ਅਸੀਂ ਬਹੁਤ ਲੋਕਾਂ ਨੂੰ ਦੱਸਿਆ ਇਸ ਕਰਕੇ ਵੀ ਉੱਥੇ ਜੋ ਬਹੁਤ ਬੁਰਾ ਹਾਲ ਹੁੰਦਾ ਆ, ਫੈਕਟਰੀਆਂ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਗਲਤ ਢੰਗ ਨਾਲ ਖੜੀ ਕੀਤੀ ਜਾਂਦੀਆਂ, ਜਿਹਨਾਂ ਨਾਲ ਅੱਜ ਐਡਾ ਬੜਾ ਦੁਰਘਟਨਾ ਹੋਈ ਹੈ।
ਕਿੰਨੇ ਜਾਣਿਆਂ ਦੀ ਮੌਤ ਹੋਈ ਹੈ ਇਹਦੇ 'ਚ?
ਇਹ ਦੋ ਹੋਈ ਹੈ।
ਤੇ ਕਿੰਨੀ ਕਿੰਨੀ ਉਮਰ ਸੀ ਇਹਨਾਂ ਦੀ?
ਮੇਰੇ ਖਿਆਲ 'ਚ ਪ੍ਰਾਹੁਣਾ ਸਾਡਾ 35 ਕੁ ਸਾਲ ਦਾ ਸੀਗਾ, ਕੁੜੀ ਹੈ ਜਿਹੜੀ 30 32 ਸਾਲ ਦੀ ਹੈ ਜੀ।
ਤੇ ਇਹਦੇ ਬੱਚੇ ਵੀ ਸੀ ਕੁੜੀ?
ਹਾਂਜੀ ਹਾਂਜੀ, ਬੱਚੇ ਹੈਗੇ ਆ।
ਕਿੰਨੇ ਬੱਚੇ ਜੀ?
ਬੱਚੇ ਤਿੰਨ ਨੇ ਮੇਰੇ ਖਿਆਲ 'ਚ, ਗੁੜੀਆ ਵੀ ਆ ਤਾਂ।
ਜਿਨ੍ਹਾਂ ਦੀ ਮੌਤ ਹੋਈ ਆ ਉਹਦਾ ਮੁੰਡੇ ਦਾ ਕੀ ਨਾਂ ਸੀ?
ਹਾਂਜੀ, ਜੰਮੂ ਵੈਸੇ ਜੈਮਲ ਕਹਿੰਦੇ ਸੀਗੇ, ਉਹਦਾ ਕੱਚਾ ਨਾਮ ਜੰਮੂ ਹੈ, ਉਹਦਾ ਜੈਮਲ ਕਹਿੰਦੇ ਆ।
ਜੈਮਲ ਸਾਨੋ।
ਉਹਦਾ ਧਰਮਪਾਲ ਹੈ ਫਾਦਰ ਦਾ ਨਾਮ।
ਧਰਮਪਾਲ।
ਤੇ ਕੁੜੀ ਦਾ ਕੀ ਨਾਂ ਸੀ?
ਪ੍ਰੀਤੋ ਦੇਵੀ ਸੀਗੀ ਜੀ।
ਅਹ,
ਸਹੁਰੇ ਪਰਿਵਾਰ ਦੇ ਵਿੱਚ ਤਾਂ ਕੋਈ ਨਵਾਂ ਨਾਂ ਰੱਖਿਆ ਹੋਊਗਾ, ਪਰ ਅਸੀਂ ਤਾਂ ਪਹਿਲਾਂ ਇਹਨੂੰ ਸ਼ੁਰੂ ਤੋਂ ਹੋਰ ਆਪਣੇ ਨਾਮ ਤੇ, ਕੱਚੇ ਨਾਮ ਤੋਂ ਜਾਣਦੇ ਸੀ।
ਜੈਮਲ ਦੀ ਪਤਨੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ, ਦੇਖੋ ਹੁਣ ਐਡਾ ਤਕੜਾ ਹਾਦਸਾ ਹੋ ਗਿਆ, ਇਹ ਸਰਕਾਰ ਨੂੰ ਚਾਹੀਦਾ ਵੀ ਹੈ ਜਿਹੜੇ ਡਬਲ ਰੋਡ ਬਣਾਏ ਆ ਇਹਦੇ ਉੱਤੇ ਜਿਹੜਾ ਮਤਲਬ ਇਹ ਮੰਗ ਸਾਡੀ ਇਹੀ ਹੈ ਵੀ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਸਾਡੇ ਜਵਾਨ ਪਰਿਵਾਰ ਗਏ ਆ, ਮੌਤਾਂ ਹੋਈ ਆ, ਬਹੁਤ ਮੰਦਭਾਗੀ ਗੱਲ ਹੋਈ ਆ ਕਿ ਉਹ ਜਿਹੜਾ ਡਰਾਈਵਰ ਮੌਕੇ ਤੇ ਭੱਜ ਗਿਆ ਕਹਿੰਦੇ ਉੱਥੇ ਤੇ, ਤਾਂ ਗੱਡੀ ਵੀ ਰੌਂਗ ਲਾ ਖੜੀ ਸੀਗੀ। ਇਹੀ ਕੱਲ ਅਸੀਂ ਕੱਲ ਸ਼ਿੰਦਾ ਪ੍ਰਧਾਨ ਜੀ, ਇਸੇ ਕਰਕੇ ਅਸੀਂ ਕੱਲ ਵੀ ਇਹ ਬੇਨਤੀ ਕੀਤੀ ਸੀ ਪ੍ਰਧਾਨ ਜੀ ਨੇ, ਬਾਕੀ ਪ੍ਰਧਾਨ ਜੀ।